ਵੇਖੋ ਜੀ, ਆਹ ਜਿਹੜੀ ਦਰਗਾਹ ਵਾ ਨਾ, ਆਹ ਦਰਗਾਹ ਵਾ, ਇਹ ਪੀਰਾਂ ਦੀ ਜਗ੍ਹਾ ਵਾ। ਆਹ ਸਾਡਾ, ਤੁਹਾਨੂੰ ਅੱਗੇ ਦੱਸਿਆ ਕਿ ਸਾਡਾ ਸਾਂਝਾ ਘਰ ਹੁੰਦਾ ਸੀ। ਇਹ ਆਹ ਜਿਹੜੀ ਜਗ੍ਹਾ ਵਾ, ਇਹ ਪੀਰਾਂ ਦੀ ਆ, ਜਿੱਥੇ ਕੁਲਵਿੰਦਰ ਸਿੰਘ ਜੀ ਆਪ ਤੇਲ ਪਾਉਂਦੇ ਆ ਤੇ ਮੱਥਾ ਟੇਕਦੇ ਆ ਗੁਰਸਿੱਖ ਹੋ ਕੇ। ਜੇ ਇੱਕ ਗੁਰਸਿੱਖ ਜਿਹੜੀਆਂ ਕੁਲਵਿੰਦਰ ਸਿੰਘ ਗੱਲਾਂ ਕਰਦਾ, ਇਹਨੂੰ ਇਹ ਪੁੱਛੇ ਪੰਜ ਪਿਆਰਿਆਂ ਦੀ ਪੇਸ਼ੀ ਦੇ ਕੋਲ ਵੀ ਜੇ ਤੂੰ ਜਥੇਦਾਰ ਆਹਨਾ ਵਾ, ਮੈਂ ਜਥੇਦਾਰ ਆ, ਮੈਨੂੰ ਸਾਬਤ ਕਰਕੇ ਵਿਖਾਵੇ ਕੁਲਵਿੰਦਰ ਸਿੰਘ ਕਿ ਮੈਂ ਅੱਜ ਤੱਕ ਕਿਤੇ ਤੇਲ ਪਾਇਆ। ਜੇ ਗੁਰੂ ਦੇ ਨਾਲ ਜੁੜੇ ਆ ਤੇ ਗੁਰੂ ਨਾਲ ਹੀ ਰਹੇ ਆ। ਇਹ ਗ੍ਰੰਥੀ ਸਿੰਘ ਹੋ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਡਿਊਟੀ ਕਰਦਾ ਹੋਇਆ ਆ ਪੀਰ ਦੀ ਦਰਗਾਹ ਤੇ ਚਲੋ ਜਗ੍ਹਾ ਪਾਉਂਦੇ ਆ। ਹੁਣ ਬਾਬਾ ਜੀ, ਆਹ ਜਿਹੜੀ ਆਉਂਦੀ ਆ, ਆਹ ਜਿਹੜੀ ਕੰਧ ਆ ਸਾਡੀ, ਮੰਗਲ ਸਿੰਘ ਦੀ ਕੰਧ ਆ, ਅਗਲੇ ਬੰਨੇ ਜੱਗਾ ਸਿੰਘ ਦੀ ਜਗ੍ਹਾ ਵਾ। ਇਹ ਜਦੋਂ ਇਹ ਕੰਧ ਹੈਗੀ ਸੀ ਪਹਿਲਾਂ ਇੱਥੇ, ਇਹਨਾਂ ਨੇ 2 ਫੁੱਟ ਜਿਹੜੀ ਜਗ੍ਹਾ ਦਿੱਤੀ ਆ, ਜਿੱਥੋਂ ਸਾਡੇ ਨਾਲ ਇਹਨਾਂ ਨੇ ਮੇਰੇ ਨਾਲ ਰੰਜਿਸ਼ ਰੱਖੀ ਆ ਕਿ ਲਵਪ੍ਰੀਤ ਇਦਾਂ ਕਰ ਰਿਹਾ। ਆਹ ਵੇਖਿਓ, ਤੁਰੇ ਆਇਓਗਾ, ਇੱਕ ਮਿੰਟ ਤੁਰੇ ਆਇਓ। ਮੈਂ ਵੇਖੋ, ਇਹ ਸਾਡੇ ਨਾਲ ਇਹਨਾਂ ਨੇ ਖੁਸ਼ ਹੋਣਾ ਵਾ ਕਾਰੋਬਾਰ ਚਾਚੇ ਤਾਇਆਂ ਦੇ ਵੇਖ ਕੇ ਕਿ ਇਹਨਾਂ ਨੇ ਸੜਨਾ? ਇਹਨਾਂ ਨੇ ਇਹ ਗੱਲਾਂ ਕਹੀਆਂ ਸੀ ਕਿ ਵੀ ਇਹਨਾਂ ਦੀ ਗੱਡੀ ਨਹੀਂ ਲੰਘਣ ਦੇਣੀ। ਇਹਨਾਂ ਨੇ ਜਦੋਂ ਇਹਨਾਂ ਨੇ ਬਾਬਾ ਜੀ, ਆਹ ਵੇਖੋ, ਆਹ ਮੰਗਲ ਸਿੰਘ ਦਾ ਬੂਹਾ ਲਵਾਇਆ, ਮੰਗਲ ਸਿੰਘ ਦਾ, ਤੇ ਆਹ ਅਸੀਂ ਵੇਖਿਓ, ਕਿੱਥੇ ਮੰਗਲ ਸਿੰਘ? ਉਰੇ ਆ। ਆਹ ਮੰਗਲ ਸਿੰਘ ਆ, ਵੇਖਿਓ ਵੀ ਇਹ ਕਿੰਨਾ ਕੁ ਬੰਦੇ ਪੂਰੀ ਆਹ ਆਂਦੇ ਕਿ ਆਹ ਦਰਵਾਜ਼ਾ ਪਿੱਛੇ ਜੇ ਇਹਨਾਂ ਨੇ ਹੀ ਉਦੋਂ ਪਹਿਲਾਂ ਅਕਾਲੀਆਂ ਦੇ ਰਾਜ 'ਚ ਇਹਨਾਂ ਨੇ ਕਢਵਾ ਕੇ ਫੇਰ ਬੰਦ ਕਰਵਾਇਆ, ਫਿਰ ਕਾਂਗਰਸ ਦੇ ਰਾਜ ਦੇ ਵਿੱਚ ਇਹਨਾਂ ਕਢਵਾ ਕੇ ਫੇਰ ਬੰਦ ਕਰਵਾਇਆ। ਜੇ ਅਸੀਂ ਪੰਜ ਸੱਤ ਘਰ ਰਲ ਕੇ, ਚਲੋ ਇਹਦਾ ਗਰੀਬ ਦਾ ਮੰਨ ਲਾ ਜੇ ਲਾਂਘਾ ਬੂਹਾ ਲੱਗ ਗਿਆ ਤੇ ਗਲੀ ਕਿਤੇ ਚੁੱਕੀ ਗਈ ਆ, ਨਾਲੇ ਉਹਨਾਂ ਨੇ 2 ਫੁੱਟ ਜਗ੍ਹਾ ਦਿੱਤੀ ਆ। ਆਹ ਜਿਹੜੀ ਨੀਂਹ ਆ, ਹਜੇ ਵੀ ਥੱਲੇ ਆ। ਆਹ ਜਿਹੜੀ ਵੇਖੋ, ਜੇ ਤੇ ਆਹ ਕੰਧ ਉਧੇੜ ਕੇ ਖਾਲਸਾ ਜੀ, ਜੇ ਇੱਥੇ ਕਰਨ ਦਾ ਆ, ਗਲੀ ਵੱਲਣ ਦਾ ਆ, ਤੇ ਫਿਰ ਤੇ ਅਸੀਂ ਵੀ ਇਹਨਾਂ ਦੇ ਨਾਲ, ਸਾਡੇ ਚਾਚੇ ਤਾਇਆਂ ਦੇ ਪੁੱਤ ਸਾਡੇ ਨਾਲ ਖਲੋ ਗਏ ਤੇ ਫਿਰ ਤੇ ਇਹਨਾਂ ਤੋਂ ਅਸੀਂ ਲਵਾਂਗੇ। ਹੈਂ? ਇਹ ਵੀ ਸਾਡੇ ਚਾਚੇ ਤਾਏ ਦੇ ਪੁੱਤ ਆ, ਉਹ ਵੀ ਚਾਚੇ ਤਾਏ ਦੇ ਪੁੱਤ ਆ। ਆਹ ਜਗ੍ਹਾ ਤੋਂ ਇੱਥੋਂ ਮੇਰੇ ਨਾਲ ਇਹਨਾਂ ਦੀ ਜਿਹੜੀ ਰੰਜਿਸ਼ ਸੀ, ਜਿਹੜੀ ਇਹਨਾਂ ਨੇ ਮੇਰੇ ਨਾਲ ਈਰਖਾ ਸ਼ੁਰੂ ਕਰ ਦਿੱਤੀ ਕਿ ਲਵਪ੍ਰੀਤ ਨੇ ਆਹ ਕੰਮ ਕਰਾਇਆ। ਇਹ ਜੇ ਲਵਪ੍ਰੀਤ ਨੇ ਇਹ ਕੋਈ ਮਾੜਾ ਕਰਾਇਆ ਹੋਊਗਾ ਨਾ, ਤੁਹਾਡੀ ਨੌਲੇਜ ਦੇ ਵਿੱਚ ਬਾਬਾ ਜੀ ਆ ਜਾਣਾ, ਜੋ ਮੈਨੂੰ ਤੁਸੀਂ ਸਜ਼ਾ ਦੇਣੀ ਹੋਊ, ਰੱਬ ਰੂਪ ਆ ਸੰਗਤ, ਮੈਂ ਮਨਜ਼ੂਰ ਕਰੂੰਗੀ ਜੇ ਮੈਂ ਕੰਧ ਦਾ ਕੋਈ ਗਲਤ ਕੰਮ ਕਰਾਂ।
ਕੀ ਨਾਮ ਤੁਹਾਡਾ ਜੀ?
ਲਵਪ੍ਰੀਤ ਸਿੰਘ ਜੀ।
ਕਿਹੜੇ ਪਿੰਡ ਦੇ ਰਹਿਣ ਵਾਲੇ ਜੀ?
ਜਵੰਦਾ ਕਲਾਂ ਦੇ ਜੀ।
ਤੁਹਾਡਾ ਝਗੜਾ ਕਿਸ ਗੱਲ ਤੋਂ ਹੋਇਆ ਜੀ?
ਸਾਡਾ ਝਗੜਾ ਜੀ ਇਸ ਤਰ੍ਹਾਂ ਹੋਇਆ ਵਾ, ਆਪਣੇ ਕੁਲਵਿੰਦਰ ਸਿੰਘ ਹੈ ਜਿਹੜਾ, ਮੇਰੇ ਚਾਚੇ ਤਾਏ ਦਾ ਬੇਟਾ ਵਾ। ਸਾਡਾ ਝਗੜਾ ਇਸ ਤਰ੍ਹਾਂ ਹੋਇਆ ਕਿ ਪਿਛਲੇ ਵੀਰਵਾਰ ਇਹ ਆਇਆ ਵਾ, ਠੀਕ ਹੈ ਜੀ, ਪੀਰਾਂ ਦੀ ਜਗ੍ਹਾ ਤੇ ਤੇਲ ਪਾਉਣ, ਕੁਲਵਿੰਦਰ ਸਿੰਘ ਜਿਹੜਾ। ਇਹਨੇ ਜਦੋਂ ਤੇਲ ਪਾਉਣ ਤੋਂ ਪਹਿਲਾਂ ਹੀ ਇਹਨੇ ਜਦੋਂ ਉਧਰਲੀ ਵੱਡੀ ਗਲੀ ਤੋਂ ਸਾਡੇ ਘਰ ਨੂੰ ਐਂਟਰ ਹੋਇਆ, ਐਂਟਰ ਹੋ ਕੇ ਸਾਡੀ ਗਲੀ ਜਿਹੜੀ ਛੱਡੀ ਹੈ ਸਾਂਝੇ ਘਰ ਚੋਂ, ਇਹ ਤੇਲ ਪਾਉਣ ਪੀਰਾਂ ਦੇ ਜਦੋਂ ਆਇਆ ਵਾ ਤੇ ਇਹਨੇ ਤੇਲ ਨਹੀਂ ਅਜੇ ਪਾਇਆ, ਇਹਨੇ ਮੇਰੇ ਵੱਲ, ਮੈਂ ਪ੍ਰਸ਼ਾਦਾ ਡਿਆ ਛਕਣ, ਇਹਨੇ ਬਹੁਤ ਜ਼ਿਆਦਾ ਉਦੋਂ ਮੇਰੇ ਨਾਲ ਅੱਖਾਂ 'ਚ ਅੱਖਾਂ ਪਾਈਆਂ ਵਾ। ਮੈਂ ਉਦੋਂ ਵੀ ਕੋਈ ਗੱਲ ਨਹੀਂ ਜੀ ਕੀਤੀ, ਮਤਲਬ ਬਹੁਤ ਜ਼ਿਆਦਾ ਮੇਰੇ ਵੱਲ ਮਤਲਬ ਮੁੱਛਾਂ ਨੂੰ ਮਰੋੜੇ ਦਿੰਦਾ ਰਿਹਾ ਵਾ। ਇਹਦਾ ਮੁੜ ਕੇ ਬਾਪ ਆਇਆ ਵਾ, ਬਾਪ ਮੱਥਾ ਟੇਕ ਕੇ ਜਦੋਂ ਤੁਰਨ ਲੱਗਾ ਵਾ ਤੇ ਉਹ ਅੱਗੇ ਚੱਲ ਕੇ ਆਂਦਾ ਵੀ ਆ ਲੈ ਆ ਮੋਟਰਸਾਈਕਲ। ਇਹਨੇ ਮੋਟਰਸਾਈਕਲ ਉਦੋਂ ਵੀ ਜਿਹੜਾ ਮਤਲਬ ਨਹੀਂ ਛੇਤੀ ਕੱਢਿਆ, ਗਾੜੀ ਉਹਨੂੰ ਆਂਦਾ ਵੀ ਕੋਈ ਗੱਲ ਨਹੀਂ, ਕਿਤੇ ਡਰ ਨਹੀਂ ਮਾਰਿਆ, ਚੱਲ ਜਾਂਦੇ ਆ। ਮੈਂ ਉਦੋਂ ਵੀ ਕੋਈ ਗੱਲ ਨਹੀਂ ਕੀਤੀ, ਮੈਂ ਚੁੱਪ ਰਿਹਾ ਵਾਂ ਜੀ।
ਉਸ ਤੋਂ ਬਾਅਦ ਮੁੜ ਕੇ ਸਾਡੀ ਗੱਲ ਜਿਹੜੀ ਹੋਈ ਆ ਜੀ, ਅਸੀਂ ਤਰਨਤਾਰਨ ਤੋਂ ਆ ਰਹੇ ਆ ਘਰ ਵਾਪਸ, ਇਹ ਜਾ ਰਹੇ ਆ ਰੇਹੜੀ ਲੈ ਕੇ, ਪਤਾ ਨਹੀਂ ਇਹ ਕਿੱਥੇ ਜਾ ਰਹੇ ਆ। ਇਹਨਾਂ ਨੇ ਕੀ ਕੀਤਾ ਵਾ ਕਿ ਰੇਹੜੀ ਡੱਕ ਕੇ ਮੇਰੀ ਗੱਡੀ ਨੂੰ ਜਦੋਂ ਹੱਥ ਦਿੱਤਾ ਵਾ, ਹੱਥ ਦੇ ਕੇ ਆਖਣ ਲੱਗੇ ਆ ਕਿ ਮਤਲਬ ਜਿਹੜੀਆਂ ਤੁਹਾਡੀਆਂ ਉਹ ਲੱਕੜਾਂ ਵਾ, ਤੁਸੀਂ ਚੁੱਕਣੀਆਂ ਵਾ ਕਿ ਨਹੀਂ ਚੁੱਕਣੀਆਂ? ਮੈਂ ਕਿਹਾ ਵਾ ਜੀ ਲੱਕੜਾਂ ਅਸੀਂ ਚੁੱਕਾਂਗੇ, ਜ਼ਰੂਰ ਚੁੱਕਣੀਆਂ, ਠੀਕ ਆ, ਅਸੀਂ ਚੁੱਕ ਦਿੱਤੀਆਂ ਵਾ। ਉਦੋਂ ਮੁੜ ਕੇ ਮੈਨੂੰ ਜਦੋਂ ਇਹਨੇ ਇਹ ਗੱਲ ਆਖੀ ਆ ਕਿ ਜੇ ਨਹੀਂ ਚੁੱਕਣੀਆਂ ਤੇ ਦੂਜੀ ਤਰ੍ਹਾਂ ਚੁਕਾਉਣੀਆਂ ਹੁੰਦੀਆਂ, ਤਾਂ ਮੈਂ ਸਗੋਂ ਇਹ ਗੱਲ ਕਹੀ ਵੀ ਆਪਾਂ ਚਾਚੇ ਤਾਏ ਦੇ ਪੁੱਤ ਆ, ਆਪਾਂ ਝਗੜਨਾ ਨਹੀਂਗਾ। ਮੈਂ ਮੋਢੇ ਦੇ ਉੱਤੇ ਹੱਥ ਰੱਖਿਆ ਵਾ ਵੀ ਜਿਹੜੀ ਗੱਲ ਕੋਈ ਦੇਣ ਲੈਣ ਆ, ਆਪਾਂ ਬਹਿ ਕੇ ਗੱਲ ਕਰ ਲਈਏ। ਇਹਨੇ ਜਦੋਂ ਮੇਰਾ ਹੱਥ ਚਲਾ ਕੇ ਮਾਰਿਆ ਤਾਂ ਉਦੋਂ ਹੀ ਇਹਨੇ ਮਤਲਬ ਮੇਰਾ ਦਾੜਾ ਫੜ ਲਿਆ। ਜਦੋਂ ਇਹ ਧੁੱਕਮ ਧੁੱਕੀ ਬਾਅਦ ਚ ਹੋਏ ਆ, ਮੈਂ ਇਹ ਵੀ ਗੱਲ ਕਹੀ ਕਿ ਮੈਂ ਕਿਹਾ ਵੇਖ ਤੂੰ ਵੀ ਗੁਰਸਿੱਖ ਆ, ਤੂੰ ਮਹਾਰਾਜ ਦੀ ਗੋਦ 'ਚ ਬਹਿਨਾ, ਗੁਰਦੁਆਰਾ ਸਾਹਿਬ ਹੈ ਤੇਰੇ ਕੋਲ, ਮੈਂ ਵੀ ਗੁਰਸਿੱਖ ਆ, ਪਰ ਮੇਰਾ ਤੂੰ ਦਾੜਾ ਛੱਡ ਦੇ, ਇਹ ਗੱਲ ਨਾ ਕਰ, ਮੈਂ ਤੇਰੇ ਕੇਸਾਂ ਨੂੰ ਹੱਥ ਨਹੀਂ ਗਾ ਪਾਉਣਾ। ਜਦੋਂ ਵੇਖੋ ਬਾਬਾ ਜੀ, ਜਦੋਂ ਤੁਹਾਨੂੰ ਪਤਾ ਹੈ ਵੀ ਜਦੋਂ ਕੋਈ ਗੱਲਬਾਤ ਹੋ ਜੇ, ਦਸਤਾਰ ਤੇ ਫਿਰ ਮੇਰੀ ਵੀ ਉੱਥੇ ਲੱਥੀ ਆ ਨਾ, ਮੇਰੇ ਕੋਲ ਮੇਰੇ ਜਿਹੜੇ ਦਾੜੇ ਦੇ ਕੇਸ ਵਿੱਚੋਂ ਆਏ ਆ, ਉਹ ਮੇਰੇ ਕੋਲ ਮੌਜੂਦ ਪਏ ਆ। ਇਹਦੀ ਵੀ ਦਸਤਾਰ ਲਹਿ ਗਈ ਆ ਤੇ ਮੇਰੀ ਵੀ ਲਹਿ ਗਈ ਆ। ਹਾਂਜੀ।
ਉਹਨਾਂ ਵੱਲੋਂ ਕਿਹਾ ਗਿਆ ਕਿ ਮੇਰੇ ਕਕਾਰਾਂ ਦੀ ਬੇਅਦਬੀ ਕੀਤੀ ਹੈ, ਮੇਰੇ ਕੇਸਾਂ ਦੀ ਬੇਅਦਬੀ ਕੀਤੀ ਆ ਤੇ ਮੇਰੇ ਜਿਹੜੇ ਕਕਾਰ ਉਹ ਅਜੇ ਤੱਕ ਲੱਭ ਨਹੀਂ ਰਹੇ।
ਵੇਖੋ ਜੀ, ਜਿਹੜੀ ਉਹ ਗੱਲ ਕਰਦੇ ਆ ਕਿ ਮੇਰੇ ਕੇਸਾਂ ਦੀ ਬੇਅਦਬੀ ਕੀਤੀ ਆ, ਮੇਰੇ ਕਕਾਰ ਨਹੀਂ ਲੱਭ ਰਹੇ। ਕਕਾਰ ਤੇ ਹੁਣ ਵੇਖੋ ਜੀ, ਮੇਰੇ ਵੀ ਮਤਲਬ ਕੰਘਾ ਨਹੀਂ ਉੱਥੋਂ ਮੇਰਾ ਵੀ ਨਹੀਂ ਲੱਭਾ। ਮੈਂ ਵੀ ਗੁਰਸਿੱਖ ਆ। ਮੇਰੇ ਜਿਹੜੀ ਮੰਨ ਲਓ ਇਹਦੇ ਕੇਸਾਂ ਦੀ ਬੇਅਦਬੀ, ਮੇਰਾ ਵੀ ਵੇਖੋ, ਮੇਰੇ ਵੀ ਕੇਸ ਆ ਜੀ, ਮੇਰੇ ਵੀ ਦਸਤਾਰ ਲੱਥੀ ਆ, ਮੇਰਾ ਵੀ ਜਿਹੜਾ ਦਾੜਾ ਜਿਹੜਾ ਇਹਨੇ ਨਹੀਂ ਛੱਡਿਆ, ਪੁੱਟਿਆ ਇਹਨੇ ਆਪਣੀ ਤਸੱਲੀ ਦੇ ਨਾਲ। ਜਦੋਂ ਸਾਡੀਆਂ ਦਸਤਾਰਾਂ ਲਹਿ ਗਏ ਤੇ ਕਕਾਰ ਜੇ ਉਹਦੇ ਨਹੀਂ ਲੱਭੇ ਤੇ ਮੇਰੇ ਵੀ ਨਹੀਂ ਜੀ ਲੱਭ ਰਹੇ ਉੱਥੋਂ ਦੇ।
ਇਹ ਜਿਹੜੀ ਦਰਗਾਹ ਆ, ਇਹ ਤੁਹਾਡੀ ਸਾਰਿਆਂ ਦੀ ਸਾਂਝੀ ਹੈ?
ਬਿਲਕੁਲ ਜੀ, ਇਹ ਸਾਡੇ ਘਰ ਦੇ ਵਿੱਚ ਪੁਰਾਤਨ ਜਗ੍ਹਾ ਹੈ ਜਿੱਥੇ ਸਾਡੇ ਡੈਡੀ ਜੀ ਹੁਣੀ ਰਹਿੰਦੇ, ਸਾਰੇ ਇਕੱਠੇ ਹੀ ਹੈ।
ਤੁਸੀਂ ਗੁਰਸਿੱਖ ਜੋ?
ਹਾਂਜੀ।
ਤੁਸੀਂ ਵੀ ਇੱਥੇ ਤੇਲ ਪਾਉਂਦੇ ਜੋ?
ਬਿਲਕੁਲ ਨਹੀਂ ਜੀ, ਜਦੋਂ ਦਾ ਮਹਾਰਾਜ ਦਾ ਅੰਮ੍ਰਿਤ ਛਕਿਆ ਨਾ ਮੈਂ ਬਿਲਕੁਲ ਨਹੀਂ ਜੀ, ਮੈਨੂੰ ਤੇਲ ਮੈਂ ਪਾਉਂਦਾ ਹੀ ਨਹੀਂ ਆ।
ਤੇ ਉਹ ਵੀ ਗੁਰਸਿੱਖ ਨੇ?
ਉਹ ਵੀ ਗੁਰਸਿੱਖ ਹੈ ਜੀ, ਇਹ ਉਹ ਸਗੋਂ ਡਿਊਟੀ ਕਰਦਾ ਜੀ ਗੁਰਦੁਆਰਾ ਸਾਹਿਬ ਜਲੰਧਰ।
ਅੱਛਾ ਜੀ।
ਹਾਂਜੀ, ਉਹ ਤੇਲ ਹਰ ਵੀਰ ਦੇ ਵੀਰਵਾਰ ਵੀਰਵਾਰ ਆਣ ਕੇ, ਕੁਲਵਿੰਦਰ ਸਿੰਘ ਹੈ ਜਿਹੜਾ ਜਥੇਦਾਰ, ਉਹ ਪਾਉਂਦੇ ਆ।
ਹਾਂ, ਗ੍ਰੰਥੀ ਹੋਣ ਦੇ ਬਾਵਜੂਦ ਵੀ ਉਹ ਤੇਲ ਪਾ ਰਹੇ ਨੇ?
ਬਿਲਕੁਲ ਜੀ ਪਾ ਰਹੇ, ਬਿਲਕੁਲ ਪਾ ਰਹੇ ਜੀ। ਇਹ ਤੇ ਪਤਾ ਲੱਗ ਜੂ ਵੀਰਵਾਰ ਹੀ, ਭਾਵੇਂ ਆਪ ਜੀ ਆਣ ਕੇ ਇਨਕੁਆਇਰੀ ਕਰਵਾ ਲਓ। ਹਾਂ, ਪਹਿਲਾਂ ਉਹਨਾਂ ਦੀਆਂ ਜਨਾਨੀਆਂ ਆਉਂਦੀਆਂ।
ਗੁਰਸਿੱਖ ਨੂੰ ਕਬਰਾਂ ਤੇ ਜਾਂ ਦਰਗਾਹਾਂ ਤੇ ਤੇਲ ਪਾਉਣਾ?
ਬਿਲਕੁਲ ਨਹੀਂ ਜੀ, ਜਦੋਂ ਅਸੀਂ, ਨਹੀਂ ਜਾਇਜ਼ ਜੀ ਬਿਲਕੁਲ। ਜਦੋਂ ਅਸੀਂ ਅੰਮ੍ਰਿਤਪਾਨ ਕਰਦੇ ਹਾਂ ਪੰਜ ਪਿਆਰਿਆਂ ਦੇ ਕੋਲੋਂ, ਸਾਨੂੰ ਸਾਰਾ ਕੁਝ ਸਿੱਖਿਆ ਦਿੱਤੀ ਜਾਂਦੀ ਹੈ। ਹਾਂਜੀ।
ਅਸਲ ਦੇ ਵਿੱਚ ਉਹ ਖੁੰਦਕਬਾਜ਼ੀ ਕਾਹਦੀ ਰੱਖਦਾ ਹੈ ਤੁਹਾਡੇ ਨਾਲ?
ਖੁੰਦਕਬਾਜ਼ੀ ਇਹੀ ਆ ਜੀ, ਤਾਂ ਜਿਹੜਾ ਸਾਡਾ ਸ਼ੁਰੂ ਤੋਂ ਇਹਨਾਂ ਨੇ ਇੱਕ ਵਾਰੀ ਸਾਡਾ ਕੋਈ ਹੈਗਾ ਇਹ ਬੂਹੇ ਦਾ ਮਸਲਾ, ਇਹਨਾਂ ਨੇ ਕਢਾਇਆ ਸੀ। ਉਦੋਂ ਸਾਡੇ ਨਾਲ ਜਿਹੜੇ ਜਗਜੀਤ ਸੋਹਣੀ ਆ ਸਾਡੇ, ਉਹ ਵੀ ਪਰਿਵਾਰ ਚੋਂ ਹੀ ਆ। ਉਹ ਉਹਨਾਂ ਨੇ ਕੀ ਕਿਹਾ ਕਿ ਉਹ ਆਂਹਦੇ ਵੀ ਅਸੀਂ ਤੁਹਾਨੂੰ 2 ਫੁੱਟ ਜਗ੍ਹਾ ਛੱਡ ਦਿੰਦੇ ਆ ਤੇ ਸਾਡਾ ਮਤਲਬ ਲੰਘ ਲੈਣ ਦਿਓ, ਬੂਹਾ ਲੱਗ ਲੈਣ ਦਿਓ। ਚਲੋ ਅਸੀਂ ਸਹਿਮਤ ਹੋ ਗਏ, ਅਸੀਂ ਕਿਹਾ ਵੀ ਚਲੋ ਅਸੀਂ 10-15 ਘਰ ਆ, ਸਹਿਮਤ ਹੋਏ ਆ ਵੀ ਚੱਲ ਅੱਛਾ ਕੋਈ ਗੱਲ ਨਹੀਂ। ਉਹ ਆਂਹਦੇ ਕਿ ਚਲੋ ਤੁਸੀਂ ਗੱਡੀਆਂ ਬਾਹਰ ਡੱਕ ਦੇ, ਤੁਹਾਡੇ ਚਲੋ ਸਾਧਨ ਆ ਮਾੜੇ ਚੰਗੇ, ਘਰ ਚੱਲ ਜਾਣਗੇ। ਚਲੋ ਮੈਂ ਤੇ ਆਪਦੇ ਭਰਾ ਨੇ ਸਲਾਹ ਕੀਤੀ, ਕੋਈ ਹੋਰ ਸਾਡੇ ਚਾਚੇ ਤਾਏ ਦੇ ਪੁੱਤਾਂ ਨਾਲ ਸਲਾਹ ਕੀਤੀ ਵੀ ਆਹ ਗੱਲ, ਉਹ ਮੰਨ ਗਏ 2 ਫੁੱਟ ਜਗ੍ਹਾ ਤੋਂ। ਇਹ ਜੇ ਅਸੀਂ ਅੱਜ ਮਤਲਬ ਦਰਵਾਜ਼ੇ ਲਵਾਏ ਆ, ਅਸੀਂ ਕੋਈ ਰੰਜਿਸ਼ ਕਰਕੇ ਨਹੀਂ ਲਵਾਏ। ਇਹ ਸਾਡੇ ਕਾਰੋਬਾਰ ਤੋਂ, ਸਾਡੀਆਂ ਗੱਡੀਆਂ ਤੋਂ ਸੜਦੇ ਸੀ ਕਿ ਇਹਨਾਂ ਦੀਆਂ ਗੱਡੀਆਂ ਘਰ ਨਾ ਜਾਣ। ਫੇਰ ਮਤਲਬ ਪਿੱਛੇ ਜਿਹੇ ਇਹਨਾਂ ਨੇ ਬੂਹਾ ਲਵਾਇਆ ਹੈ, ਅਕਾਲੀ ਦਲ ਦੀ ਉਦੋਂ ਸਰਕਾਰ ਸੀ। ਜਦੋਂ ਇਹਨਾਂ ਲਵਾਇਆ ਵਾ, ਫੇਰ ਮੁੜ ਕੇ ਇਹਨਾਂ ਨੇ ਕਾਂਗਰਸ ਦੇ ਵਿੱਚ ਵੀ ਫੇਰ ਇਹਨਾਂ ਨੇ ਬੂਹਾ ਜਿਹੜਾ, ਇਹ ਬੂਹਾ ਲਵਾ ਦਿੰਦੇ ਆ ਤੇ ਇਹੋ ਹੀ ਇਹ ਬੰਦ ਕਰਾ ਦਿੰਦੇ। ਬਿਲਕੁਲ ਜੀ, ਜਦੋਂ ਅਸੀਂ ਗਏ ਆ, ਅਸੀਂ ਆਪਣੇ ਬਚਾਅ ਵਾਸਤੇ ਉਦੋਂ ਹੀ ਗਏ ਆ। ਇਹਨਾਂ ਨੇ ਜਦੋਂ ਸਾਨੂੰ ਕਿਹਾ ਵਾ ਕਿ ਬੂਰੇ ਨੂੰ ਆ ਲੈਣ ਦਿਓ ਤੇ ਜੇ ਪਿਓ ਦੇ ਤੇ ਜਾਇਓ ਨਾ, ਇਹਨਾਂ ਦੀ ਗੱਡੀ ਘੇਰੋ। ਅਸੀਂ ਉਦੋਂ ਮੁੰਡਾ ਜਿਹੜਾ ਅਸੀਂ ਸਾਡੇ ਨਾਲ ਜਾਂਦਾ ਕਾਰੋਬਾਰ ਤੇ, ਅਸੀਂ ਉਹਨੂੰ ਗੱਡੀ ਦੇ ਕੇ ਘੱਲ ਘੱਤਿਆ ਤੇ ਅਸੀਂ, ਮੁੰਡਾ ਸਾਡਾ ਅਰਜਨ, ਉਹ ਸਾਨੂੰ ਮੋਟਰਸਾਈਕਲ ਤੇ ਬਹਾ ਲਿਆਇਆ। ਅਸੀਂ ਉਸੇ ਵੇਲੇ ਤੁਰਦਿਆਂ ਸਾਰ ਹੀ ਚੌਂਕੀ ਗਏ ਆ, ਜਾ ਕੇ ਉੱਥੇ ਅਸੀਂ ਦਰਖਾਸਤ ਲਿਖਾ ਕੇ ਆਏ ਆ। ਇਹ ਪਟਵਾਰਖਾਨੇ ਲਈ ਲਾਗੇ ਜਿਹੜਾ ਬੂਰਾ ਵਾ, ਇਹਨਾਂ 12-13 ਮੁੰਡੇ ਸੱਦੇ ਆ। ਸੱਦੇ ਆ ਤੇ ਜਦੋਂ ਅਸੀਂ ਅੱਖੀਂ ਕੰਨੀਂ ਵੇਖ ਲਿਆ ਤੇ ਮੈਂ ਨਾਲ ਦੇ ਨੂੰ ਮੈਂ ਵੀ ਆਪਣੇ ਸੱਟਾਂ ਲੱਗਣਗੀਆਂ ਤੇ ਆਪਾਂ ਚੱਲ ਚੱਲੀਏ, ਭਜਾ ਕੇ ਮੋਟਰਸਾਈਕਲ ਅਸੀਂ ਜਾਨ ਬਚਾ ਕੇ ਬਚੇ ਆ। ਅਗਲੇ ਬੰਨੇ ਜਦੋਂ ਮਸ਼ੀਨ ਆ ਰਹੀ ਸੀ, ਅਸੀਂ ਹਾਰਨ ਮਾਰ ਕੇ ਰਾਹ ਲਿਆ, ਰਾਹ ਦੇ ਦਿੱਤਾ ਵਾ। ਇਹਨਾਂ ਨੇ ਮੁੜ ਕੇ ਫੇਰ ਉਹਨਾਂ ਮਸ਼ੀਨ ਨਾਲ ਡੱਕ ਕੇ ਕਿਹਾ ਵਾ, ਬੂਰੇ ਨੇ, ਇਹਨਾਂ ਨੇ ਸਾਰਿਆਂ ਨੇ ਕਿਹਾ ਕਿ ਯਾਰ ਤੁਸੀਂ ਬੰਦੇ ਕੱਢ ਘੱਤੇ ਜੀ, ਅਸੀਂ ਬੰਦੇ ਫੜਕਾਉਣੇ ਸੀ ਤੇ ਸਾਨੂੰ ਰਾਹ ਕਿਉਂ ਨਹੀਂ ਦਿੱਤਾ ਤੁਸੀਂ? ਹਾਂਜੀ।
ਹੁਣ ਕੀ ਮੰਗ ਹੈ ਤੁਹਾਡੀ?
ਇਹੋ ਮੰਗ ਆ ਜੀ, ਵੇਖੋ ਇਨਸਾਫ ਹੋਣਾ ਚਾਹੀਦਾ ਵਾ। ਗੁਰੂ ਘਰ ਆ ਜਾਣ, ਜਿੱਥੇ ਮਰਜ਼ੀ ਸਾਨੂੰ ਬਹਾ ਲੈਣ, ਜੇ ਸਾਡੇ ਵਿੱਚ ਕਮੀ ਪਾਈ ਜਾਊਗੀ, ਇਨਕੁਆਇਰੀ ਹੋ ਜੇ, ਜੇ ਮੈਂ ਦੋਸ਼ੀ ਪਾਇਆ ਜਾਊਂਗਾ ਤੇ ਮੇਰੇ ਤੇ ਕਾਰਵਾਈ ਕੀਤੀ ਜਾਵੇ, ਨਹੀਂ ਤੇ ਫਿਰ ਇਹ ਤੇ ਕੀਤੀ ਜਾਵੇ।
ਠੀਕ।
ਹਾਂਜੀ।
ਹਾਂਜੀ ਲਵਪ੍ਰੀਤ ਸਿੰਘ ਜੀ, ਜਦੋਂ ਝਗੜਾ ਹੋ ਰਿਹਾ ਸੀ, ਤੁਹਾਡਾ ਭਰਾ ਕਿੱਥੇ ਸੀ?
ਵੇਖੋ ਜੀ, ਜਦੋਂ ਅਸੀਂ ਉੱਥੋਂ ਤਰਨਤਾਰਨ ਤੋਂ ਆ ਰਹੇ ਹਾਂ, ਭਰਾ ਮੇਰਾ ਨਾਲ ਮੇਰੇ ਬੈਠਾ ਵਾ ਜੀ, ਗੱਡੀ ਮੈਂ ਚਲਾ ਰਿਹਾ। ਜਦੋਂ ਉਹਨੇ ਹੱਥ ਦੇ ਕੇ ਗੱਡੀ ਖਿਲਾਰੀ ਆ ਤੇ ਮੈਂ ਸਗੋਂ ਉਤਰ ਕੇ ਗਿਆ ਵਾਂ ਤੇ ਇਹਨੇ, ਅਸੀਂ ਜਦੋਂ ਹੱਥੋਂ ਮਤਲਬ ਕੀ ਹੋ ਗਏ ਆ ਤੇ ਜਿਹੜੀ ਇਹ ਐਲੀਗੇਸ਼ਨ ਹੁਣ ਮੇਰੇ ਭਰਾ ਤੇ ਲਾਉਂਦਾ ਆ, ਉਹਨੇ ਸਗੋਂ ਛਡਾਇਆ ਵਾ, ਉਹਨੇ ਮੇਰੇ ਦੋ ਤਿੰਨ ਚਪੇੜਾਂ ਸਗੋਂ ਮੇਰੇ ਮੂੰਹ ਤੇ ਮਾਰੀਆਂ ਵਾ ਵੀ ਨਹੀਂ ਝਗੜਨਾ ਨਹੀਂਗਾ। ਇਹਨਾਂ ਨੇ ਨਾਲ ਐਲੀਗੇਸ਼ਨ ਉੱਤੇ ਵੀ ਲਾ ਕੇ ਵੀ ਦੋਵੇਂ ਭਰਾ ਪਏ ਆ। ਫਿਰ ਜਿਹੜੀ ਇਹਨਾਂ ਨੇ ਇੱਕ ਸੱਟਾਂ ਦੀਆਂ ਗੱਲਾਂ ਕਰਦੇ ਵੀ ਸਾਰੇ ਟੱਬਰ ਤੇ ਤਾਂ ਸਾਡੇ ਸੱਟਾਂ ਲਾਈਆਂ, ਇਹ ਗੁਰੂ ਘਰ ਖਲੋ ਕੇ ਕਹਿਣਗੇ ਵੀ ਵਾਕਈ ਸੱਟਾਂ ਲਾਈਆਂ ਹੋਏ। ਮੈਂ
ਕਿ ਇਹਨਾਂ ਦੇ ਕੋਲ ਤੇਜ਼ ਧਾਰ ਹਥਿਆਰ ਸੀ?
ਬਿਲਕੁਲ ਨਹੀਂ ਜੀ। ਆਪਣੇ ਵੇਖੋ ਜਦੋਂ ਸੰਦ, ਸਾਡਾ ਕਬਾੜ ਦਾ ਕੰਮ ਹੈ ਜੀ। ਅਸੀਂ ਜਿਹੜੇ ਤੇਜ਼ ਜਿਹੜੇ ਹਥਿਆਰਾਂ ਦੀ ਗੱਲ ਕਰਦੇ ਆ, ਕੋਈ ਅਸੀਂ ਵੇਖੋ ਕੋਈ ਅਸੀਂ ਕਿਤੇ ਰਿਵਾਲਵਰ ਨਹੀਂ ਰੱਖੇ ਫਿਰਦੇ। ਜਿਹੜੇ ਹਥਿਆਰਾਂ ਦੀ ਗੱਲ ਕਰਦੇ ਆ ਨਾ, ਕੋਈ ਸਾਨੂੰ ਪਲਾਸਟਿਕ ਭੰਨਣੀ ਪੈ ਜਾਂਦੀ ਆ, ਕੋਈ ਟੈਂਕੀ ਤੋੜਨੀ, ਕੋਈ ਲੋਹਾ, ਕੋਈ ਸੌ ਗੱਲਬਾਤ ਹੁੰਦੀ ਆ। ਜੇ ਮੰਨ ਲਓ ਸਾਡੇ ਕੋਲ ਜੇ ਤੇਗ ਵੀ ਮੇਰੀ ਹੋਊਗੀ ਨਾ, ਤੇ ਉਹੀ ਆਪਣੇ ਸੇਫਟੀ ਵਾਸਤੇ ਆ। ਲੇਕਿਨ ਵੇਖੋ ਜਿਹੜੀ ਇਹ ਤੇਜ਼ ਹਥਿਆਰਾਂ ਦੀ ਗੱਲ ਕਰਦੇ ਆ ਨਾ, ਇਹਨਾਂ ਨੂੰ ਉਸ ਟਾਈਮ ਤੇ ਪੁੱਛੋ ਕਿ ਜੇ ਸਾਡੇ ਕੋਲ ਗੱਡੀ ਦੇ ਵਿੱਚ ਹਥਿਆਰਾਂ ਦੀ ਇਹ ਗੱਲ ਕਰਦੇ ਆ ਕਿ ਇਹਨਾਂ ਕੋਲ ਦਾਤਰ ਜਾਂ ਕਿਰਪਾਨਾਂ, ਵੇਖੋ ਜੇ ਦਾਤਰ ਕਿਰਪਾਨਾਂ ਵਾ ਤੇ ਕਿੱਧਰ ਦੇ ਕੋਲ ਕਿਰਪਾਨਾਂ ਲੈ ਕੇ ਤੇ ਨਹੀਂ ਨਾ ਅਸੀਂ ਗਏ, ਅਸੀਂ ਤੇ ਖਾਲੀ ਹੱਥੀਂ ਗਏ ਆ ਨਾ। ਜਦੋਂ ਕੁਲਵਿੰਦਰ ਸੋਹ ਦੇ ਨਾਲ ਇਹ ਗੱਲਬਾਤ ਹੋਈ ਆ, ਅਸੀਂ ਤੇ ਫਿਰ ਵੀ ਨਹੀਂ ਖੜੇ ਆਂ। ਇਹਨਾਂ ਦਾ ਸਾਰਾ ਟੱਬਰ ਜਨਾਨੀਆਂ ਤੱਕ, ਬੱਚਿਆਂ ਤੱਕ ਡਾਂਗਾਂ ਲੈ ਕੇ ਮਗਰ ਆਏ ਆ। ਭਰਾ ਮੇਰੇ ਨੇ ਛਡਾਇਆ ਵਾ ਜਗਦੀਪ ਸੋਹ ਨੇ, ਉਹਦੇ ਸਗੋਂ ਉਲਟੀਆਂ ਉਹਦੇ ਡਾਂਗਾਂ ਮਾਰਨ ਡਿਆ ਪਿਆ।
ਕੁਲਵਿੰਦਰ ਸਿੰਘ ਨੇ ਆਖਿਆ ਵੀ ਇਹਨਾਂ ਨੂੰ ਘੇਰ ਕੇ ਰੱਖੋ, ਗੱਡੀ ਇਹਨਾਂ ਦੀ ਗਾਂਹ ਨਹੀਂ ਜਾਣ ਦੇਣੀ। ਜਿਹੜਾ ਸਾਡੇ ਨਾਲ ਮੁੰਡਾ ਕੰਮ ਕਰਦਾ ਸੀਗਾ ਵੀ ਉਹ ਗੱਡੀ ਲੈ ਕੇ ਚੱਲ ਜਾ, ਕੋਈ ਗੱਲ ਨਹੀਂ ਆ, ਵੀ ਸਾਨੂੰ ਕਿਤੇ ਮਤਲਬ ਕੁਛ ਨਹੀਂ ਕਿ ਸਾਡਾ ਪਰਿਵਾਰ ਮਸਲਾ ਵਾ। ਫੇਰ ਇਹਨਾਂ ਦੇ ਅਸੀਂ ਜਦੋਂ ਘਰ ਨੂੰ ਤੁਰ ਪਏ ਆ ਨਾ, ਫੇਰ ਅਸੀਂ ਜਦੋਂ ਤੁਹਾਨੂੰ ਦੱਸਿਆ, ਬਾਕੀ ਗੱਲਾਂ ਤਾਂ ਤੁਹਾਨੂੰ ਦੱਸ ਹੀ ਘੱਤਿਆ ਵਾ। ਜਿਹੜੀ ਐਲੀਗੇਸ਼ਨ ਲਾਉਂਦੇ ਸਾਡੇ ਸੱਟਾਂ ਲਾਈਆਂ, ਸੱਟ ਅਸੀਂ ਕਿਸੇ ਦੇ ਨਹੀਂ ਜੀ ਲਾਈ। ਮੇਰੇ ਵੀ ਘਰੂੰਡ ਘਰਾੜ ਜ਼ਰੂਰ ਵੱਜੇ ਆ, ਕੁਲਵਿੰਦਰ ਸਿੰਘ ਦੇ ਵੱਜੇ ਆ। ਗੁਰੂ ਗ੍ਰੰਥ ਸਾਹਿਬ ਦੇ ਅਗਾੜੀ ਇਹ ਹਾਜ਼ਰ ਨਾਜ਼ਰ ਕਹਿ ਜਾਣ ਕਿ ਸਾਡੀ ਮਾਂ ਦੇ ਸੱਟ ਲਾਈ ਆ, ਸਾਡੀ ਬੱਚੀਆਂ ਤੇ ਸੱਟ ਲਾਈ ਆ, ਕੁਲਵਿੰਦਰ ਸਿੰਘ ਦੇ ਲਾਈ ਆ, ਆਪਣੇ ਮੱਟੋ ਦੀ ਘਰ ਦੀ ਤੇ ਲਾਈ ਆ। ਇਹ ਗੁਰੂ ਗ੍ਰੰਥ ਸਾਹਿਬ ਦੇ ਕੜਾਹ ਪ੍ਰਸ਼ਾਦ ਦੀ ਦੇਗ ਕਰਾਵਾਂਗੇ ਜੀ ਅਸੀਂ। ਮੈਂ ਆਪਦੇ ਵੱਲੋਂ ਕਰਾਊਂਗਾ। ਜੇ ਮੈਂ ਇਹਨਾਂ ਨੂੰ ਸੱਟਾਂ ਲਾਈਆਂ ਹੋਣ ਤੇ ਬਾਹਰ ਇਹ ਮੇਰਾ ਬੇੜਾ ਗਰਕ ਕਰਦੇ, ਨਹੀਂ ਤੇ ਫਿਰ ਗੱਜਾ ਨਹੀਂ ਜਾਣ ਫਿਰ ਇਹਨਾਂ ਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਂ ਤੁਹਾਡਾ ਜੀ?
ਕੁਲਵਿੰਦਰ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਜਵੰਦਾ ਕਲਾਂ।
ਕੀ ਮਾਮਲਾ ਜਿਹੜਾ ਤੁਹਾਡੀ ਆ ਕੁੱਟਮਾਰ ਹੋਈ ਹੈ ਜੀ?
ਇਹ ਜੀ ਮੈਂ ਜਲੰਧਰ ਡਿਊਟੀ ਕਰਦਾ ਗੁਰਦੁਆਰਾ ਸਾਹਿਬ ਤਲਣ ਸਾਹਿਬ, ਉੱਥੋਂ ਪਿੰਡ ਆਇਆ ਮੈਂ। ਸਾਡੀ ਤਾਈ ਦੀ ਡੈਥ ਹੋਈ ਆ ਤੇ ਉਹਨਾਂ ਦਾ ਕਰਕੇ ਪਿੰਡ ਘਰ ਰਹਿ ਰਿਹਾ, ਵੱਡੇ ਭਰਾ ਤੇ ਉਹਨਾਂ ਨਾਲ ਕੰਮ ਧੰਦਾ ਕਰਾ ਰਹੇ ਆ। ਤੇ ਉਸ ਤੋਂ ਬਾਅਦ ਡੈਡੀ ਸਾਡੇ ਬਾਹਰ ਪੱਠਿਆਂ ਨੂੰ ਗਏ ਆ ਤੇ ਮੇਰੀ ਭਤੀਜੀ ਤੇ ਮੇਰਾ ਮੁੰਡਾ, ਅਸੀਂ ਪੱਠਿਆਂ ਨੂੰ ਜਿਹੜੀ ਮੋਟਰਸਾਈਕਲ ਵਾਲੀ ਰੇਹੜੀ ਉਹ ਮੈਂ ਚਲਾ ਕੇ ਜਾ ਰਿਹਾ ਵਾਂ ਤੇ ਭਤੀਜੀ ਮੇਰੀ ਆਂਹਦੀ ਵੀ ਚਾਚੂ ਜੀ, ਤੁਹਾਨੂੰ ਘੱਟ ਚਲਾਉਣੀ ਆਉਂਦੀ ਆ ਤੇ ਤੁਸੀਂ ਰਾਹ ਦੇ ਵਿੱਚ, ਉਹਨਾਂ ਮੈਨੂੰ ਕਿਹਾ ਵੀ ਮੈਨੂੰ ਹੁਣੇ ਫੜਾਓ ਗੱਡੀ, ਮੇਰੇ ਨਾਲ ਜਿੱਦ ਕਰੀ ਜਾਂਦੀ ਆ। ਇਹਨਾਂ ਦੀ ਗੱਡੀ ਆ ਰਹੀ ਉਧਰੋਂ, ਹਾਥੀ ਛੋਟਾ ਜਿਹੜਾ ਲੋਹਾ ਖਰੀਦ ਕੇ ਲਿਆਉਂਦੇ ਆ। ਇਹਨਾਂ ਦੀ ਗੱਡੀ ਮੈਂ ਲੰਘਾਤੀ, ਬਿਲਕੁਲ ਗੱਡੀ ਸਾਈਡ ਤੇ ਲਾਤੀ ਆ ਤੇ ਉਹਨੂੰ ਮੈਂ ਭਤੀਜੀ ਆਪਣੀ ਨੂੰ ਮੋਟਰਸਾਈਕਲ ਵਾਲੀ ਗੱਡੀ ਫੜਾਉਣ ਲੱਗਾ ਵਾਂ। ਓਨਾ ਚਿਰ ਨੂੰ ਇਹ ਗੱਡੀ ਕਿੰਨੀ ਦੂਰ ਛੱਡ ਕੇ ਆ ਗਏ ਤੇ ਮੇਰੇ ਗਲ ਪੈ ਗਏ ਆਣ। ਤਿੰਨਾਂ ਨੇ ਬਹੁਤ ਮੇਰੀ ਕੁੱਟਮਾਰ ਕੀਤੀ ਆ। ਤੇ ਉਸ ਤੋਂ ਬਾਅਦ ਆ ਮੇਰੀ ਭਰਜਾਈ ਵੀ, ਓਨਾ ਚਿਰ ਨੂੰ ਬੱਚਿਆਂ ਨੇ ਦੱਸਿਆ, ਉਹਨਾਂ ਨੂੰ ਗਲਤ ਸ਼ਬਦ ਵੀ ਬਹੁਤ ਭਰਜਾਈ ਨੂੰ ਤੇ ਮੇਰੀ ਵਾਈਫ ਨੂੰ ਬੋਲੇ ਗਏ ਆ।
ਕੋਈ ਪੁਰਾਣੀ ਰੰਜਿਸ਼ ਹੈ ਤੁਹਾਡੀ?
ਪੁਰਾਣੀ ਰੰਜਿਸ਼ ਸਾਡੀ ਚੱਲਦੀ ਸੀ ਵੀ ਇਹ ਕਹਿੰਦੇ ਆ ਵੀ ਤੁਸੀਂ ਸਾਡੇ ਵੱਲੇ ਵੇਹਨੇ ਆ। ਹੁਣ ਤੁਸੀਂ ਦੱਸੋ, ਆਪਾਂ ਨੂੰ ਰੱਬ ਨੇ ਅੱਖਾਂ ਦਿੱਤੀਆਂ ਵੇਖਣ ਵਾਸਤੇ, ਜੇ ਆਪਾਂ ਰਸਤੇ ਦੇ ਵਿੱਚ ਤੁਰੇ ਜਾ ਰਹੇ ਆ ਤੇ ਆਪਾਂ ਵੇਖਾਂਗੇ ਹੀ ਕਿ ਨੀਵੀਂ ਪਾ ਕੇ ਘੁੰਡ ਕੱਢ ਕੇ ਲੰਘਾਂਗੇ? ਦੱਸੋ। ਜੇ ਰੱਬ ਨੇ ਦਿੱਤੀਆਂ ਅੱਖਾਂ ਤੇ ਅਸੀਂ ਵੇਖ ਕੇ ਗਾਂਹ ਲੰਘਾਂ। ਜੇ ਮੈਂ ਵੇਖ ਕੇ ਗੱਡੀ ਪਾਸੇ ਕੀਤੀ ਆ, ਜੇ ਮੇਰੇ ਮਨ ਦੇ ਵਿੱਚ ਲੜਨ ਵਾਲੀ ਗੱਲ ਹੁੰਦੀ ਤੇ ਮੈਂ ਗੱਡੀ ਵਿਚਕਾਏ ਸੜਕ ਦੇ ਵਿੱਚ ਰੋਕਦਾ, ਤੇ ਜੇ ਮੈਂ ਇਹਨਾਂ ਨਾਲ ਲੜਨਾ ਚਾਹੁੰਦਾ ਹੁੰਦਾ ਤੇ ਇਹਨਾਂ ਦੋਵਾਂ ਤਿੰਨਾਂ ਬੰਦਿਆਂ ਨੇ ਮੈਨੂੰ ਢਾਹ ਲਿਆ। ਬਾਕੀ